ਜ਼ਿਲ੍ਹਾ ਬਠਿੰਡਾ ਦੇ ਭਗਤਾ ਭਾਈਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਇੱਕ ਪੱਤਰਕਾਰ ਦੇ ਉੱਤੇ ਗੋਲੀ ਚਲਾ ਦਿੱਤੀ। ਜ਼ਖਮੀ ਹਾਲਤ ਵਿੱਚ ਪੱਤਰਕਾਰ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਉੱਥੇ ਹੀ ਜ਼ਖਮੀ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਇਹ ਸਾਰਾ ਮਾਮਲਾ ਹੋਇਆ, ਜਿਹਦੇ ਚਲਦੇ ਉਸ ਦੇ ਉੱਤੇ ਗੋਲੀ ਚਲਾਈ ਗਈ ਹੈ ਅਤੇ ਹੁਣ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ। ਆਓ ਸੁਣਦੇ ਹਾਂ ਕੀ ਕਹਿਣਾ ਜ਼ਖਮੀ ਦਾ।
ਮੇਰਾ ਨਾਮ ਰਜੀਵ ਕੁਮਾਰ ਆ, ਮੈਂ ਬਠਿੰਡਾ ਪ੍ਰੈਸ ਕਲੱਬ ਦਾ ਮੈਂਬਰ ਹਾਂ ਔਰ ਮੈਂ ਭਗਤਾ ਭਾਈ ਦਾ ਰਹਿਣ ਵਾਲਾ। ਮੈਂ ਅੱਜ ਸਵੇਰੇ ਚੌਂਕ ਦੇ ਵਿੱਚ ਮੈਂ ਅਤੇ ਮੇਰਾ ਬ੍ਰਦਰ ਅਸੀਂ ਸਫਾਈ ਕਰਵਾ ਰਹੇ ਸੀਗੇ ਉੱਥੇ ਗੰਦਗੀ ਦੀ। ਉੱਥੇ ਨਵਜੋਤ ਕੁਮਾਰ ਬਜਾਜ ਅਤੇ ਇੱਕ ਉਹਦਾ ਮੁਲਾਜ਼ਮ ਸਕੂਟਰੀ 'ਤੇ ਮਗਰ ਬੈਠੇ ਸੀ, ਆਏ ਮੇਰੇ ਕੋਲ ਅਤੇ ਮੈਨੂੰ ਆ ਕੇ ਕਹਿੰਦੇ, ਤੂੰ ਸਾਡੇ ਖਿਲਾਫ ਦੂਸ਼ਣਬਾਜ਼ੀ ਕਰਦਾ, ਦਰਖਾਸਤ ਦਿੰਦਾ, ਅੱਜ ਤੈਨੂੰ ਸਬਕ ਸਿਖਾਉਂਦੇ ਹਾਂ। ਨਾਲ ਹੀ ਇਹਦਾ ਇੱਕ ਮੁਲਾਜ਼ਮ ਜਸਵੀਰ ਸਿੰਘ ਉਰਫ ਜੈਸੂਰੀਆ ਆਇਆ, ਉਹਨੇ ਮੇਰੀ ਮਗਰ ਦੀ ਮੇਰੀ 12 ਬੋਰ ਦੀ ਮੇਰੀ ਲਾਇਸੈਂਸੀ ਗੰਨ ਖੋਹ ਕੇ ਅਤੇ ਮੇਰੇ ਸਿੱਧਾ ਫੈਰ ਮਾਰਿਆ, ਜੋ ਮੇਰੇ ਪੱਟ ਦੇ ਵਿੱਚ ਲੱਗਾ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ।
ਕੀ ਪੱਤਰਕਾਰੀ ਕਰਦੇ ਤੁਸੀਂ?
ਮੈਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਕੰਮ ਕਰਦਾ ਗਾ, ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਮੈਂ ਕੰਮ ਕਰਦਾ ਗਾ।
ਅੱਛਾ, ਕੀ ਰੰਜਿਸ਼ ਕੀ ਸੀ ਜੀ, ਮਾਰਿਆ ਕਿਉਂ ਹੈ ਜੀ?
ਰੰਜਿਸ਼ ਪਤਾ ਨਹੀਂ ਜੀ, ਇਹ 2-3 ਮਹੀਨਿਆਂ ਤੋਂ ਮੈਨੂੰ ਮਾਰਨ ਦੀਆਂ ਪਲੈਨਾਂ ਬਣਾ ਰਹੇ ਸੀਗੇ। ਉਹ ਮਾਮਲਾ ਮੈਂ 100 ਨੰਬਰ 'ਤੇ ਵੀ ਦੱਸਿਆ ਹੋਇਆ ਸੀ, SSP Bathinda ਦੇ ਵੀ ਧਿਆਨ 'ਚ ਸੀ। SSP Bathinda ਦੇ ਪਾਸ ਮੈਂ 4 ਫਰਵਰੀ ਨੂੰ ਆਇਆ ਸੀਗਾ, ਇਹਨਾਂ ਦੇ ਖਿਲਾਫ ਦਰਖਾਸਤ ਵੀ ਦੇ ਕੇ ਗਿਆ ਗਾ। ਉਸ ਦਿਨ ਵੀ ਇਹਨਾਂ ਲੋਕਾਂ ਨੇ ਮੇਰਾ SSP ਦਫ਼ਤਰ ਤੱਕ ਪਿੱਛਾ ਕੀਤਾ ਗਾ, ਪਰ ਮੇਰੇ ਕੋਲ ਇੱਕ ਗੱਡੀ ਹੋਰ ਹੋਣ ਕਰਕੇ ਇਹਨਾਂ ਨੇ ਮੇਰੀ ਗੱਡੀ ਪਹਿਚਾਣੀ ਨਹੀਂ ਅਤੇ ਮੇਰੀ ਜਾਨ ਬਚ ਗਈ ਉਹਦੇ।
ਜੀ, ਤੇ ਫਿਰ ਜਿਹੜਾ ਫਾਇਰ ਮਾਰਿਆ, ਤੁਹਾਡੀ ਪਿਸਤੌਲ ਸੀ ਉਹ?
ਜਿਹੜੀ ਇਹ ਫਾਇਰ ਮਾਰਿਆ ਇਹਨਾਂ ਨੇ ਮੇਰੀ ਰਾਈਫਲ ਖੋਹ ਕੇ, 12 ਬੋਰ ਦੀ ਡਬਲ ਬੈਰਲ, ਉਹਨਾਂ ਨੇ ਮੇਰੀ ਲਾਇਸੈਂਸੀ ਰਾਈਫਲ ਸੀਗੀ, ਮੇਰੀ ਹੋਈ ਰਾਈਫਲ ਖੋਹ ਕੇ ਮੇਰੀ ਫਾਇਰ ਮਾਰਿਆ ਇਹਨਾਂ ਨੇ।
ਤੇ ਭੱਜ ਗਏ ਫਿਰ ਉੱਥੋਂ ਇਹ?
ਉੱਥੋਂ ਭੱਜ ਗਏ ਜੇ, ਰਾਈਫਲ ਮੇਰੀ ਉੱਥੇ ਹੀ ਪਈ ਆ, ਉੱਥੇ ਸੁੱਟ ਕੇ ਰਾਈਫਲ ਮੇਰੀ ਭੱਜ ਗਏ। ਉਹ ਤੋਂ ਬਾਅਦ ਮੈਂ ਆਪਦੀ ਬੇਹੋਸ਼ੀ ਦੀ ਹਾਲਤ 'ਚ ਮੈਨੂੰ ਮਾਰ, ਜਦੋਂ ਮੈਂ ਅਤੇ ਮੇਰੇ ਭਰਾ ਨੇ ਰੌਲਾ ਪਾਇਆ ਮਾਰਤਾ ਮਾਰਤਾ ਕਹਿ ਕੇ, ਉਦੋਂ ਲੋਕ ਇਕੱਠੇ ਹੋਏ ਆ ਉੱਥੇ ਅਤੇ ਉਹਨਾਂ ਲੋਕਾਂ ਨੇ ਚੱਕ ਕੇ ਸਾਨੂੰ ਮਤਲਬ ਸਿਵਲ ਹਸਪਤਾਲ ਭਗਤੇ ਲੈ ਗਏ। ਉੱਥੇ ਮੇਰੀ ਹਾਲਤ ਨਾਜ਼ੁਕ ਦੇਖਦਿਆਂ ਉਹਨਾਂ ਨੇ ਮੈਨੂੰ ਬਠਿੰਡੇ ਰੈਫਰ ਕਰਤਾ।
ਅੱਛਾ, ਫਿਰ ਜਿਹੜੀ ਤੁਸੀਂ ਕਹਿੰਦੇ ਤੁਹਾਡੀ ਜਿਹੜੀ ਪਿਸਤੌਲ ਸੀ, ਤੁਸੀਂ ਆਪਦੀ ਸੇਫਟੀ ਵਾਸਤੇ ਰੱਖੀ, ਤੁਸੀਂ ਉਹਨਾਂ 'ਤੇ?
ਮੈਂ ਜਿਹੜੀ ਪਿਸਤੌਲ ਸੀ ਮੇਰੀ ਡੱਬ ਦੇ ਵਿੱਚ ਸੀ ਪਿਸਤੌਲ, ਮੈਂ ਆਪਦੀ ਸੇਫਟੀ ਵਾਸਤੇ ਰੱਖੀ ਸੀ। ਅੱਜ ਸਾਨੂੰ DSP ਦਫ਼ਤਰ ਸਵੇਰੇ 10 ਵਜੇ ਬੁਲਾਇਆ ਗਿਆ ਸੀਗਾ। ਅਸੀਂ ਉਹ DSP ਦਫ਼ਤਰ ਆਉਣ ਦੀ ਤਿਆਰੀ ਕਰ ਰਹੇ ਸੀ। ਅਸੀਂ ਜਿਹੜਾ ਰਿਵਾਲਵਰ ਆ ਉਹ ਮੇਰੇ ਡੱਬ ਦੇ ਵਿੱਚ ਹੀ ਹੁੰਦਾ ਹੈਗਾ, ਜਿਹੜੀ ਮੇਰੀ ਰਫਲ ਸੀਗੀ ਉਹ ਅੱਗੇ ਅਸੀਂ ਖਾਲੀ ਰੱਖਦੇ ਹੈਗੇ। ਅੱਜ ਅਸੀਂ ਉਹ ਰਫਲ ਤਾਂ ਭਰੀ ਸੀ, ਮੈਂ ਅਤੇ ਮੇਰੀ ਮਿਸਿਸ ਦੋ ਜਾਣੇ ਸੀਗੇ, ਕਿਉਂਕਿ ਇਹਨਾਂ ਨੇ ਕੱਲ੍ਹ ਵੀ ਮੇਰੀ ਗੱਡੀ ਘੇਰੀ ਸੀਗੀ, ਤਾਂ ਕਰਕੇ ਜਾਨ ਤੋਂ ਖਤਰਾ ਹੋਣ ਦੇ ਮਾਰੇ ਨੇ ਅਸੀਂ ਦੋਨੇ ਅਸਲੇ ਆਪਦੇ ਨਾਲ ਲੈ ਕੇ DSP ਦਫ਼ਤਰ ਜਾਣਾ ਸੀਗਾ। ਬਸ ਅਸੀਂ 10 ਵਜੇ DSP ਦਫ਼ਤਰ ਨਿਕਲਣਾ ਸੀਗਾ, ਇਹਨਾਂ ਨੇ 9:45 ਵਜੇ ਦੇ ਕਰੀਬ ਆ ਕੇ ਮੇਰੇ ਗੋਲੀ ਮਾਰੀ।
ਅੱਛਾ, ਤੇ ਤੁਹਾਡੇ ਉਹ ਕਿੱਥੇ ਰਹਿਣ ਵਾਲੇ ਆ ਉਹ ਬੰਦੇ ਮਾਰਨ ਵਾਲੇ?
ਜਿਹੜੇ ਨਵਜੋਤ ਕੁਮਾਰ ਉਰਫ ਗੱਗੂ ਪੁੱਤਰ ਸਤੀਸ਼ ਕੁਮਾਰ, ਜਸਵੀਰ ਸਿੰਘ ਉਰਫ ਜੈਸੂਰੀਆ ਪੁੱਤਰ ਰਾਮੂ ਮਿਸਤਰੀ ਭਗਤਾ, ਅਤੇ ਇੱਕ ਇਹਨਾਂ ਦਾ ਜਿਹੜਾ ਨਵਜੋਤ ਬਜਾਜ ਦਾ ਭਰਾ ਗਾ ਗੋਰਾ, ਉਹਨੇ ਕੱਲ੍ਹ ਮੇਰੀ ਗੱਡੀ ਘੇਰੀ ਸੀਗੀ ਗੋਰੇ ਨੇ, ਅਤੇ ਗੋਰੇ ਦਾ ਮੁਲਾਜ਼ਮ ਆ ਜੈਸੂਰੀਆ ਦਾ ਭਰਾ ਮੁੰਡਾ ਬੰਟੀ ਆ, ਉਹ ਵੀ ਰਾਮੂ ਮਿਸਤਰੀ ਦਾ ਮੁੰਡਾ ਜੀ।
ਜਿਹੜੇ ਅੱਜ ਤੁਹਾਡੇ ਫੈਰ ਮਾਰੇ ਤੁਹਾਡੇ ਉਹ ਬੰਦੇ ਕਿੰਨੇ ਸੀ?
ਉਹ ਬੰਦੇ ਸਮਝ ਲਓ ਨਵਜੋਤ ਕੁਮਾਰ ਬਜਾਜ ਜੀ ਅਤੇ ਜੈਸੂਰੀਆ ਜੀ, ਜਿਨ੍ਹਾਂ ਦੀ ਸਹਿ 'ਤੇ ਮਾਰਿਆ, ਉਹ ਕ੍ਰਿਸ਼ਨ ਕੁਮਾਰ ਭੋਲਾ ਔਰ ਪੁੱਤਰ ਜਗਨਨਾਥ, ਮਿਠਨ ਲਾਲ ਪੁੱਤਰ ਚੰਦਰਭਾਨ ਵਾਸੀ ਭਗਤਾ ਭਾਈ ਕਾ। ਇਹ ਫਾਇਰ ਇਹਨਾਂ ਨੇ ਇਹਨਾਂ ਦੇ ਕਹੇ 'ਤੇ ਮਾਰਿਆ, ਕਿਉਂਕਿ ਕੁਛ ਦਿਨ ਪਹਿਲਾਂ ਭਗਤੇ ਭਾਈ ਕਾ ਵਿਖੇ ਸੇਲ ਟੈਕਸ ਮਹਿਕਮੇ ਦੀ ਰੇਡ ਪਈ ਸੀ। ਇਹ ਕ੍ਰਿਸ਼ਨ ਕੁਮਾਰ ਭੋਲੇ ਨੇ ਅਤੇ ਮਿਠਨ ਲਾਲ ਨੇ ਉਹ ਸੇਲ ਟੈਕਸ ਦੀ ਜਿਹੜੀ ਟੀਮ ਆ ਉਹਨੂੰ ਬੰਦੀ ਬਣਾ ਲਿਆ ਸੀਗਾ। ਉਹ ਸੇਲ ਟੈਕਸ ਮਹਿਕਮੇ ਵੱਲੋਂ ਇਹਨਾਂ 'ਤੇ ਪਰਚਾ ਦਰਜ ਕਰਾਇਆ ਸੀ। ਮੈਂ ਉਹਨਾਂ ਦੀਆਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਸੀ। ਉਸ ਦਿਨ ਤੋਂ ਇਹ ਮੇਰੇ ਨਾਲ ਖਾਰ ਖਾ ਰਹੇ ਸੀ।
ਕੀ ਹੁਣ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਮੈਨੂੰ ਮੇਰੀ ਸੁਰੱਖਿਆ ਦਿੱਤੀ ਜਾਵੇ ਜੀ।
ਇਸ ਇੱਕ ਤਰ੍ਹਾਂ ਪੱਤਰਕਾਰ ਵੀ ਸੁਰੱਖਿਅਤ ਨਹੀਂ ਹੈ ਨਾ ਜੀ।
ਅੱਜ ਦੇ ਜ਼ਮਾਨੇ ਦੇ ਵਿੱਚ ਅਸੀਂ ਬਦਲਾਅ ਦੀ ਆਸ ਲੈ ਕੇ ਲੋਕਾਂ ਨੇ ਅੱਜ bhagwant maan ਸਰਕਾਰ ਨੂੰ ਚੁਣਿਆ ਸੀਗਾ, ਪਰ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਚੁੱਕਿਆ ਹੈਗਾ। SHO ਨੂੰ ਫੋਨ ਕਰਨ ਦੇ ਬਾਵਜੂਦ ਮੈਂ ਅੱਜ ਤੋਂ 3 ਫਰਵਰੀ ਨੂੰ ਜਿੱਦੇ ਮੇਰੇ 'ਤੇ ਹਮਲਾ ਕੀਤਾ ਇਹਨਾਂ ਨੇ, ਮੇਰੀ ਗੱਡੀ ਘੇਰੀ ਆ, ਮੈਂ ਥਾਣਾ ਦਿਆਲਪੁਰਾ ਦੇ ਮੁਖੀ ਹਰਵੰਸ ਸਿੰਘ ਨੂੰ ਫੋਨ ਕੀਤਾ, ਸਰ ਮੇਰੀ ਗੱਡੀ ਘੇਰੀ ਹੈ ਜੀ ਇਹਨਾਂ ਨੇ, ਮੈਨੂੰ ਬੰਦੇ ਭੇਜੋ। ਤਾਂ ਹਰਵੰਸ ਸਿੰਘ ਨੇ ਮੈਨੂੰ ਕਿਹਾ ਤੁਸੀਂ ਉੱਚ ਅਧਿਕਾਰੀਆਂ ਨੂੰ ਕਹਿ ਕੇ ਸਿਕਿਉਰਿਟੀ ਗਾਰਡ ਲੈ ਲਓ, ਮੈਂ ਕੁਛ ਨਹੀਂ ਕਰ ਸਕਦਾ।
ਅੱਛਾ, ਤੁਸੀਂ ਭਗਤਾ ਭਾਈ ਦੇ ਰਹਿਣ ਵਾਲੇ ਅਤੇ ਜਿਹੜੇ ਦੋਸ਼ੀ ਉਹ ਵੀ ਉੱਥੇ ਰਹਿਣ ਵਾਲੇ ਆ ਸਾਰੇ ਜਣੇ?
ਉੱਥੋਂ ਦੀ ਰਹਿਣ ਵਾਲੇ ਆ ਜੀ। ਹਾਂਜੀ ਹਾਂਜੀ।
ਅੱਛਾ, ਵੀ ਜਿਸ ਤਰ੍ਹਾਂ ਪੱਤਰਕਾਰ ਨੂੰ ਚੌਥਾ ਥੰਮ੍ਹ ਕਿਹਾ ਜਾਂਦਾ, ਤੁਸੀਂ ਲੋਕਾਂ ਦੀ ਆਵਾਜ਼ ਚੱਕਦੇ ਹੈਗੇ, ਪਰ ਤੁਹਾਡੇ 'ਤੇ ਹਮਲਾ ਹੋਣ ਲੱਗ।
ਦੇਖੋ, ਲੋਕਾਂ ਦੀ ਆਵਾਜ਼ ਚੱਕਦੇ ਜੀ, ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਜੀ। ਇਹ ਜਿਹੜੇ ਸ਼ਰਾਰਤੀ ਅਨਸਰ ਨੇ ਇਹ ਚਾਹੁੰਦੇ ਹੀ ਨਹੀਂ ਗੇ ਜੀ ਵੀ ਲੋਕਾਂ ਦੀ ਆਵਾਜ਼ ਨੂੰ ਚੱਕਿਆ ਜਾਵੇ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹੈਗੇ ਵੀ ਜੇ ਤੁਸੀਂ ਇੱਥੇ ਕਾਨੂੰਨ ਵਿਵਸਥਾ ਨੂੰ ਜਾਇਜ਼ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ ਪੱਤਰਕਾਰਾਂ ਦੀ ਸੁਰੱਖਿਆ ਨੂੰ ਤਾਂ ਯਕੀਨੀ ਬਣਾਇਆ ਜਾਵੇ। ਜੇ ਸਾਡੀ ਪੱਤਰਕਾਰਾਂ ਦੀ ਸੁਰੱਖਿਆ ਨਹੀਂ ਯਕੀਨੀ ਬਣਾਈ ਜਾ ਰਹੀ, ਇੱਥੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਊਗਾ।
ਮੌਕੇ ਤੇ ਪਹੁੰਚੇ ਐਸਪੀ ਸਿਟੀ ਬਠਿੰਡਾ ਨਰਿੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜ਼ਖਮੀ ਦੇ ਬਿਆਨ ਦਰਜ ਕਰਕੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਵੀ ਇੱਕ ਜਿਹੜਾ ਰਾਜੀਵ ਨਾਮ ਦਾ ਵਿਅਕਤੀ ਹੈ, ਜੋ ਕਿ ਭਗਤਾ ਭਾਈ ਦਾ ਰਹਿਣ ਵਾਲਾ, ਉਸਦੇ ਇੱਕ ਫਾਇਰ ਆਰਮ ਇੰਜਰੀ ਹੋਈ ਹੈ ਲੱਤ ਦੇ ਵਿੱਚ ਤੇ ਉਹ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਾਇਆ ਗਿਆ ਸੀਗਾ, ਜਿਸ ਸੰਬੰਧ ਦੇ ਵਿੱਚ ਜਿਹੜਾ ਥਾਣਾ ਦਿਆਲਪੁਰਾ ਵੱਲੋਂ ਉਹਨਾਂ ਦੇ ਬਿਆਨ ਕਲਮਬੰਦ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਤੇ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਅੱਗੇ ਅਮਲ 'ਚ ਲਿਆਂਦੀ ਜਾਵੇਗੀ।
ਕੀ ਕੰਮ ਕਰਦਾ ਸੀ ਜਿਹਦੇ ਫਾਇਰਿੰਗ ਹੋਈ ਹੈ ਜੀ?
ਇਹ ਕੰਮ ਬਾਰੇ ਉਹਦੇ ਨਹੀਂ ਪਤਾ ਹੈਗਾ। ਉਹਦੇ ਲੱਤ ਜਿਹੜੀ ਇੰਜਰੀ ਹੈਗੀ ਹੈ, ਇਹ ਤਾਂ ਅੱਗੇ ਜੋ ਜਾਂਚ ਦੇ ਵਿੱਚ ਜਿਹੜੀ ਹੈਗੀ ਸਾਰੀ ਚੀਜ਼ਾਂ ਨੂੰ ਦੇਖਿਆ ਜਾਵੇਗਾ।
ਸਰ, ਇਹ ਵੀ ਪਤਾ ਲੱਗਿਆ ਪੱਤਰਕਾਰ ਹੈ ਜੀ ਕੋਈ?
ਨਹੀਂ, ਉਸ ਬਾਰੇ ਕਮੈਂਟ ਨਹੀਂ ਕਰ ਸਕਦਾ ਮੈਂ।
ਜੀ, ਤੇ ਸਰ ਫਾਇਰਿੰਗ ਦੀ ਕੋਈ ਪੁਰਾਣੀ ਰੰਜਿਸ਼ ਲੱਗਦੀ ਇਹਨਾਂ ਦੀ?
ਦੇਖੋ, ਅਜੇ ਤਾਂ ਜ਼ਖਮੀ ਹਾਲਤ ਦੇ ਵਿੱਚ ਦਾਖਲ ਹੋਏ ਸੀਗੇ। ਉਹਨਾਂ ਵੱਲੋਂ ਐਲੀਗੇਸ਼ਨ ਲਗਾਇਆ ਜਾ ਰਿਹਾ ਸੀ ਵੀ ਜਿਹੜੀ ਉਹਨਾਂ ਦੀ ਕਿਸੇ ਨਾਲ ਪਰਸਨਲ ਉੱਥੇ ਰੰਜਿਸ਼ ਹੈਗੀ ਹੈ। ਸੋ ਅਸੀਂ ਇੱਕ ਉਹਨਾਂ ਦੇ ਬਿਆਨ ਕਲਮਬੰਦ ਕਰਨ ਵਾਸਤੇ ਕਿ ਇਹ ਸਾਰੀ ਤਫਤੀਸ਼ ਦਾ ਵਿਸ਼ਾ ਨੇ, ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸੋ ਦੱਸ ਦਈਏ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵੇਲੇ ਪੱਤਰਕਾਰ ਦੀ ਹੀ 12 ਬੋਰ ਦੀ ਰਾਈਫਲ ਖੋਹ ਕੇ ਉਸ ਦੇ ਉੱਪਰ ਹੀ ਫਾਇਰਿੰਗ ਕੀਤੀ ਹੈ। ਬਾਕੀ ਪੁਲਿਸ ਵੱਲੋਂ ਜਿਹੜੇ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।